ਤੇ ਇਹਨੇ ਮੇਰੇ ਲੱਤ ਮਾਰੀ ਔਰ ਇਹ ਮੈਨੂੰ ਧੱਕਾ ਮਾਰ ਕੇ ਤੇ ਇਹ ਚਲਾ ਗਿਆ ਬਾਹਰ, ਹਨਾ।
ਤੇਰੇ ਮੈਂ ਚਪੇੜਾਂ ਮਾਰ ਮਾਰ ਬੂਥੇ ਲਾਲ ਕਰ ਦੂੰ, ਜਿਹੜੀਆਂ ਤੂੰ ਫੋਟੋਆਂ ਪਾਉਣਾ ਵਾ, ਠੀਕ ਹੈ?
ਵੀਡੀਓ ਨਾ ਲੀਕ ਕਰਿਆ ਕਰੋ। ਕੋਈ ਵੀ ਕੁੜੀ ਹੈ, ਭੈਣਾਂ ਸਾਂਝੀਆਂ ਹੁੰਦੀਆਂ ਸਭ ਦੀਆਂ, ਇੱਦਾਂ।
Amar Dahb, ਜਿਸ ਦਾ ਅੱਜ ਤੋਂ ਕੁਝ ਕੁ ਟਾਈਮ ਪਹਿਲਾਂ ਸੁਰਿੰਦਰ ਸਾਈ ਦੇ ਨਾਲ ਰੌਲਾ ਪਿਆ ਸੀ, ਹੁਣ ਉਸ ਦੀਆਂ ਕੁਝ ਕੁ ਫੋਟੋਜ਼ ਤੇ ਵੀਡੀਓਜ਼ ਇੰਸਟਾਗ੍ਰਾਮ ਪੇਜਾਂ ਦੇ ਉੱਪਰ ਅਪਲੋਡ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਉਹ ਇੱਕ ਮੁੰਡੇ ਦੇ ਨਾਲ ਖੜੀ ਹੁੰਦੀ ਹੈ ਤੇ ਕਿਹਾ ਜਾ ਰਿਹਾ ਕਿ ਇਸ ਦੀ ਫੁੱਲ ਵੀਡੀਓ ਆਊਗੀ ਜਾਂ ਇੱਦਾਂ ਉੱਦਾਂ। ਇਹ ਨਹੀਂ ਪਤਾ ਕਿ ਇਹ ਫੋਟੋਜ਼ ਉਸ ਦੀਆਂ ਕਿਵੇਂ ਨੇ ਜਾਂ ਇਸ ਦਾ ਹਸਬੈਂਡ ਆ ਜਾਂ ਉਸ ਦਾ ਬੁਆਏਫਰੈਂਡ ਆ ਜਾਂ ਉਸ ਦਾ ਬ੍ਰਦਰ ਆ, ਇਸ ਬਾਰੇ ਹਜੇ ਕੁਝ ਨਹੀਂ ਪਤਾ, ਕਿਉਂਕਿ ਇਸ ਬਾਰੇ Amar Dahb ਨੇ ਹਜੇ ਤੱਕ ਕੁਝ ਨਹੀਂ ਦੱਸਿਆ। ਪਰ ਪੇਜਾਂ ਵਾਲਿਆਂ ਦੁਆਰਾ ਕਿਹਾ ਜਾ ਰਿਹਾ ਕਿ ਇਹ ਉਸ ਦਾ ਬੁਆਏਫਰੈਂਡ ਆ। ਪਰ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ Payal Param ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਈ ਸੀ ਤੇ ਲਾਈਵ ਆ ਕੇ ਉਸਨੇ Amar Dahb ਦੀ ਇੱਕ ਤਰ੍ਹਾਂ ਦੀ ਸਪੋਰਟ ਕੀਤੀ ਸੀ, ਜੋ ਕਲਿੱਪ ਆਪਾਂ ਤੁਹਾਨੂੰ ਅੱਗੇ ਸ਼ੇਅਰ ਕਰਾਂਗੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਇਹ Amar Dahb ਦਾ ਕੀ ਲੱਗਦਾ। ਬਾਕੀ ਇੱਦਾਂ ਕਿਸੇ ਦੀ ਫੋਟੋ ਜਾਂ ਵੀਡੀਓਜ਼ ਨੂੰ ਵਾਇਰਲ ਨਹੀਂ ਕਰਨਾ ਚਾਹੀਦਾ। ਬਾਕੀ ਇਹਨਾਂ ਗੱਲਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਬਾਕੀ ਤੁਸੀਂ ਅੱਗੇ Payal Param ਕੀ ਬੋਲੀ ਸੀ Amar Dahb ਬਾਰੇ, ਤੁਸੀਂ ਉਹ ਵੀ ਅੱਗੇ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ, ਕਿਉਂਕਿ Amar Dahb ਤੇ Payal Param ਦਾ ਸਾਈਂ ਸੁਰਿੰਦਰ ਵੇਲੇ ਉਸ ਵੇਲੇ ਇਹਨਾਂ ਦੀ ਵੀ ਇੱਕ ਛੋਟੀ ਜਿਹੀ ਕੰਟਰੋਵਰਸੀ ਹੋਈ ਸੀ। ਇਹਨਾਂ ਨੇ ਇੱਕ ਦੂਜੇ ਨੂੰ ਬਹੁਤ ਸਾਰੇ ਰਿਪਲਾਈ ਕੀਤੇ ਸੀ, ਪਰ Payal Param ਨੇ ਅੱਜ ਇਸ ਦੀ ਸਪੋਰਟ ਕੀਤੀ ਹੈ। ਬਾਕੀ ਤੁਸੀਂ ਕਲਿੱਪ ਅੱਗੇ ਜ਼ਰੂਰ ਦੇਖੋ।
ਅਮਰ ਦੀ ਵੀਡੀਓ ਆ ਗਈ। ਉਹ ਬਾਈ, ਕਿਸੇ ਦੀ ਵੀਡੀਓ ਨਾ ਲੀਕ ਕਰਿਆ ਕਰੋ। ਕੋਈ ਵੀ ਕੁੜੀ ਹੈ, ਭੈਣਾਂ ਸਾਂਝੀਆਂ ਹੁੰਦੀਆਂ ਸਭ ਦੀਆਂ, ਇੱਦਾਂ ਚੰਗਾ ਨਹੀਂ ਲੱਗਦਾ। ਕਿਸੇ ਧੀ ਭੈਣ ਦੀ ਇੱਜ਼ਤ ਖਰਾਬ ਕਰੋ ਯਾਰ। ਜੇ ਕੋਈ ਜੇ ਹੈਗੀ ਵੀ ਡਿਲੀਟ ਕਰ ਦਿਆ ਕਰੋ, ਚੰਗੀ ਗੱਲ ਨਹੀਂ ਹੁੰਦੀ ਹੈਗੀ।